ਜੇ ਤੁਸੀਂ ਕਰਾਉਣੀ ਆ ਪਿੰਡ 'ਚ ਲਾਲਾ ਲਾਲਾ, ਜੇ ਤੁਸੀਂ ਸੋਚ ਕੇ ਆਏ ਹੋ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਜਿੱਥੋਂ ਵੀ ਤੁਸੀਂ ਬਾਹਰੋਂ ਆਏ ਹੋ ਤੇ ਤੁਸੀਂ ਸੋਚ ਕੇ ਆਏ ਹੋ ਕਿ ਪੰਜਾਬ 'ਚ ਵਿਆਹ ਕਰਾਉਣਾ ਹੈ ਤੇ ਪਿੰਡ 'ਚ ਕਰਾ ਦੇਣੀ ਆ ਲਾਲਾ ਲਾਲਾ, ਤੇ ਪੈਲਸ ਵੀ ਇਹੋ ਜਿਹਾ ਹੋਵੇ ਕਿ ਲੋਕ ਖੜ ਖੜ ਪੁੱਛਣ ਵੀ ਭਾਈ ਪੈਲਸ ਕਿਹੜਾ ਸੀਗਾ, ਕਿੰਨੇ ਰੁਪਏ ਦਾ ਪ੍ਰੋਜੈਕਟ ਸੀ, ਵੀ ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਆਵੇ। ਜਿਹੜੇ ਮੇਰੇ ਵੀਰ ਐਨ ਆਰ ਆਈ ਭਰਾ ਨੇਗੇ ਤੇ ਹੁਣ ਇੱਕ ਗਰਾਰੀ ਜਿਹੀ ਲੈ ਕੇ ਆਏ ਨੇ ਕਿ ਡਾਲਰ ਕਮਾਏ ਨੇ ਤੇ ਡਾਲਰ ਹੁਣ ਉਡਾਉਣੇ ਨੇ, ਕਿਉਂਕਿ ਵਿਆਹ ਦਾ ਮੌਕਾ ਮਿਲਦਾ ਸਾਲ ਦੇ ਵਿੱਚ, ਜ਼ਿੰਦਗੀ ਦੇ ਵਿੱਚ ਇੱਕ ਵਾਰ, ਠੀਕ ਹੈ। ਤੇ ਲੈ ਵੀ ਵੀਰਿਓ, ਅੱਜ ਤੁਹਾਡੇ ਲਈ ਲੈ ਕੇ ਪਹੁੰਚ ਗਿਆ ਇਹੋ ਜਿਹੀ ਲੋਕੇਸ਼ਨ, ਮੇਰੇ ਪਿੱਛੇ ਦੇਖ ਸਕਦੇ ਹੋ, ਬਰੀਕੀ ਨਾਲ ਦਿਖਾਵਾਂਗੇ, ਵੀਡੀਓ ਦੇ ਨਾਲ ਜੁੜੇ ਰਹੋ। ਇਹ ਪੈਲਸ ਨਹੀਂ, ਇਹ ਆ ਰਾਜੇ ਮਹਾਰਾਜਿਆਂ ਦਾ ਕਿਲ੍ਹਾ, ਜਿੱਥੇ ਤੁਹਾਨੂੰ ਜੇਕਰ ਜੈਮਾਲਾ ਦੀ ਗੱਲ ਕਰਾਂਗੇ ਤਾਂ ਜੈਮਾਲਾ ਵੀ ਇੱਥੇ ਉੱਚੀ ਸਾਰੀ ਸਟੇਜ ਤੇ ਹੋਊਗੀ, ਤੁਹਾਨੂੰ ਆਪੇ ਫੀਲਿੰਗ ਆ ਜਾਊਗੀ ਰਾਜੇ ਮਹਾਰਾਜਿਆਂ ਵਾਲੀ। ਤੇ ਆਜੋ ਤੁਹਾਨੂੰ ਕਰਾਉਂਦੇ ਆ ਇਸ ਪੈਲਸ ਦੇ ਦਰਸ਼ਨ ਕਿ ਪੈਲਸ ਹੈਗਾ ਕਿਹੜਾ, ਕਿਉਂਕਿ ਜੇ ਪਹਿਲਾਂ ਦੱਸਤਾ ਸਸਪੈਂਸ ਹੀ ਨਹੀਂ ਰਹਿਣਾ। ਆਜੋ ਮੇਰੇ ਨਾਲ ਚੱਲਦੇ ਆਂ। ਲੈ ਬਈ, ਪਹਿਲਾਂ ਤੁਹਾਨੂੰ ਸ਼ੁਰੂਆਤ ਕਰਾਉਂਦੇ ਆ ਇਸ ਪੈਲਸ ਦੀ ਸਟੇਜ ਤੋਂ। ਤੇ ਸਟੇਜ ਤੁਸੀਂ ਦੇਖ ਲਓ, ਮੈਨੂੰ ਤਾਂ ਫੀਲਿੰਗ ਜਿਹੀ ਆ ਰਹੀ ਹੈ ਰਾਜੇ ਮਹਾਰਾਜੇ ਵਾਲੀ, ਜਿਵੇਂ ਵੱਡੀ ਸਾਰੀ ਹਵੇਲੀ ਚੋਂ ਨੀਚੇ ਉਤਰ ਕੇ ਜੇ ਆ ਰਿਹਾ ਹੁੰਦਾ। ਉਤਰ ਕਿੱਥੋਂ ਰਿਹਾ ਗਾ ਤੇ ਲੋਕੇਸ਼ਨ ਕੀ ਹੈਗੀ, ਤੁਹਾਨੂੰ ਦੱਸਦਾ। ਇਹ ਜਿੰਨੀ ਵੀ ਮੈਂ ਉੱਤੋਂ ਉਤਰ ਕੇ ਜੇ ਆਇਆ ਗਾ, ਇਹ ਹੈਗੀ ਹੈਗੀ ਜੈਮਾਲਾ ਵਾਲੀ ਸਟੇਜ। ਤੁਹਾਨੂੰ ਦਿਖਾਉਂਦੇ ਆ ਕਿ ਜੈਮਾਲਾ ਵਾਲੀ ਸਟੇਜ ਹੈ ਜਿਹੜੀ, ਇਸ ਤੋਂ ਉੱਪਰ ਕੁਝ ਨਹੀਂ ਹੈਗਾ। ਤੇ ਲੈ ਵੀ ਹੁਣ ਦੇਖੋ ਵਿਊ ਵੀ ਜਿਹੜੀ ਜੈਮਾਲਾ ਵਾਲੀ ਸਟੇਜ ਹੈਗੀ, ਇਹੀ ਤੁਹਾਡੇ ਪੈਸਿਆਂ ਦਾ ਮੁੱਲ ਪੂਰਾ ਕਰ ਦੂਗੀ। ਇੱਥੇ ਤੁਹਾਨੂੰ ਜਿਹੜੀ ਫੀਲਿੰਗ ਹੈਗੀ ਉਹ ਰਾਜੇ ਮਹਾਰਾਜਿਆਂ ਵਾਲੀ ਆ ਜਾਊਗੀ, ਕਿਉਂਕਿ ਸਟੇਜ ਦੇਖੋ ਵੀ ਉੱਪਰ ਖੜ੍ਹ ਕੇ ਜੈਮਾਲਾ ਪੈਂਦੀ ਹੈ, ਥੱਲੇ ਕੁੜੀ ਮੁੰਡੇ ਦੇ ਸ਼ਗਨ ਦੀ ਰਸਮ ਹੁੰਦੀ ਹੈਗੀ। ਤੇ ਪੈਲਸ ਹੋਰ ਕੀ ਕੁਛ ਹੈ, ਇੰਨਾ ਕੁ ਕੁਛ ਹੈ ਕਿ ਤੁਸੀਂ ਦੇਖ ਕੇ ਨਾ ਵੀਡੀਓ ਜਦੋਂ ਖਤਮ ਹੋ ਗਈ ਪਤਾ ਹੀ ਨਹੀਂ ਲੱਗਣਾ ਵੀ ਖਤਮ ਵੀ ਹੋ ਗਈ। ਆਜੋ ਜੁੜਦੇ ਹਾਂ ਅੱਗੇ। ਲੈ ਬਈ, ਹੁਣ ਦੇਖੋ ਪੈਲਸ, ਇਹ ਆ ਗਿਆ ਪੈਲਸ ਦਾ ਆਊਟਰ ਏਰੀਆ, ਜਿੱਥੇ ਕਿ ਓਪਨ ਜ਼ੋਨ ਆ ਜਿਹੜਾ ਉਹ ਬਣਿਆ ਹੋਇਆ, ਖੁੱਲ੍ਹਾ ਡੁੱਲ੍ਹਾ ਇੱਥੇ ਐਨਵਾਇਰਮੈਂਟ ਆ ਜਿਹੜਾ ਬਣਾਇਆ ਗਿਆ। ਖੱਬੇ ਦੇਖ ਲਓ ਚਾਹੇ ਸੱਜੇ, ਫੁੱਲ ਬੂਟੀਆਂ ਐ ਲਾਈਆਂ ਹੋਈਆਂ ਜਿਵੇਂ ਅਰਸ਼ਾਂ ਤੋਂ ਕੋਈ ਪਰੀ ਉਤਰ ਕੇ ਆ ਗਈ ਹੁੰਦੀ ਹੈ ਜਾਂ ਕੋਈ ਵੱਡਾ ਜਾਂ ਆਪਾਂ ਕਹਿੰਦੇ ਦੇਵੀ ਦੇਵਤਾ ਉਹਦਾ ਸਵਾਗਤ ਹੁੰਦਾ ਨਾ, ਐਂ ਇੱਥੇ ਫੁੱਲ ਬੂਟੀਆਂ ਨੇ ਜਿਹੜੀਆਂ ਲਗਾਈਆਂ ਹੋਈਆਂ ਨੇ। ਸੀਟਿੰਗ ਅਰੇਂਜਮੈਂਟ ਦੀ ਜੇਕਰ ਗੱਲ ਕਰੋਗੇ ਤਾਂ ਸੀਟਿੰਗ ਅਰੇਂਜਮੈਂਟ ਤਾਂ ਇਹੋ ਜਿਹਾ ਗਾ ਵੀ ਵੱਡੇ ਵੱਡੇ ਜਿਹੜੇ ਰਾਜੇ ਮਹਾਰਾਜੇ ਦੇ ਕਿਲ੍ਹੇ ਹੁੰਦੇ ਨੇ, ਉਹੋ ਜਿਹੀਆਂ ਇੱਥੇ ਕੁਰਸੀਆਂ ਨੇ, ਉਹੋ ਜਿਹੇ ਇੱਥੇ ਸੋਫੇ ਨੇ। ਵਿਆਹ ਤੇ ਖਰਚਿਆ ਹੋਇਆ ਪੈਸਾ ਤੁਹਾਨੂੰ ਸਾਰੀ ਉਮਰ ਤਾਂ ਯਾਦ ਰਹੂਗਾ ਹੀ ਰਹੂਗਾ, ਤੇ ਤੁਹਾਡੇ ਯਾਰ ਦੋਸਤ ਤੇ ਰਿਸ਼ਤੇਦਾਰ ਜ਼ਰੂਰ ਕਹਿਣਗੇ ਭਾਈ ਮੁੰਡੇ ਦਾ ਜਾਂ ਕੁੜੀ ਦਾ ਵਿਆਹ ਦੇਖਿਆ ਸੀ, ਸਵਾਦ ਆ ਗਿਆ। ਹਾਲੇ ਨਹੀਂ ਆਇਆ, ਹਜੇ ਤਾਂ ਬਹੁਤ ਕੁਝ ਦਿਖਾਉਣਾ। ਅਸੀਂ ਗੱਲ ਨਹੀਂ ਕਰ ਰਹੇ ਸੀ, ਹਕੀਕਤ ਵੀ ਹੈ। ਆਜੋ ਤੁਹਾਨੂੰ ਦਿਖਾਉਂਦੇ ਆ ਵੀ ਗੇਟ ਦੇ ਉੱਤੇ ਜਦੋਂ ਆਪਾਂ ਵੜਦੇ ਆ, ਇਹ ਆ ਗਿਆ ਇੰਡੋਰ। ਤਾਂ ਸਾਡੇ ਇੱਥੇ ਸਰਦਾਰ ਜੀ ਖੜ੍ਹੇ ਨੇਗੇ, ਜਿਵੇਂ ਆਪਾਂ ਕਹਿ ਦਈਏ ਰਾਜੇ ਮਹਾਰਾਜੇ ਦੇ ਕਿਲ੍ਹੇ ਦੇ ਵਿੱਚ ਦਰਬਾਰੀ ਖੜ੍ਹੇ ਹੁੰਦੇ ਸੀ, ਤਾਂ ਸਾਡੇ ਸਰਦਾਰ ਜੀ ਉਵੇਂ ਹੀ ਲੱਗਦੇ ਨੇ, ਕਿਉਂਕਿ ਅਸੀਂ ਇਕੱਲੀਆਂ ਗੱਲਾਂ ਨਹੀਂ ਕੀਤੀਆਂ ਕਿ ਪੈਲਸ ਰਾਜੇ ਮਹਾਰਾਜੇ ਦੇ ਕਿਲ੍ਹੇ ਵਰਗਾ ਹੈ, ਬਾਕੀ ਇੱਥੇ ਮਾਹੌਲ ਉਹੋ ਜਿਹਾ ਹੀ ਬਣਾਇਆ ਹੋਇਆ। ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂਗੇ। ਇਹ ਆ ਗਿਆ ਪੈਲਸ ਦਾ ਇੰਡੋਰ, ਜਿੱਥੇ ਤੁਹਾਡਾ ਲੰਚ, ਡਿਨਰ ਜਾਂ ਬ੍ਰੇਕਫਾਸਟ ਹੈ ਜਿਹੜਾ ਉਹ ਇੱਥੇ ਅਰੇਂਜਮੈਂਟ ਕੀਤਾ ਹੋਇਆ। ਪਹਿਲਾਂ ਤੁਹਾਨੂੰ ਦਿਖਾਇਆ ਸੀ ਆਊਟਰ ਏਰੀਆ ਜਿਹੜਾ ਕਿ ਓਪਨ ਜ਼ੋਨ 'ਚ ਬਣਿਆ ਹੋਇਆ ਸੀ, ਇਹ ਆ ਗਿਆ ਇੰਡੋਰ।
ਖੱਬੇ ਲਾ ਲਓ ਚਾਹੇ ਸੱਜੇ ਲਾ ਲਓ, ਖੁੱਲ੍ਹਾ ਡੁੱਲ੍ਹਾ ਜਿਹਾ ਸੀਟਿੰਗ ਅਰੇਂਜਮੈਂਟ ਆ, ਖੁੱਲ੍ਹਾ ਡੁੱਲ੍ਹਾ ਹਾਲ ਆ। ਚਾਹੇ ਤੁਹਾਡੇ ਮਹਿਮਾਨ ਹੋਣ ਪੰਜ ਸੌ, ਚਾਹੇ ਹੋਣ ਸੱਤ ਸੌ, ਇੱਕ ਹਜ਼ਾਰ ਮਹਿਮਾਨ ਤੱਕ ਵੀ ਅਰੇਂਜਮੈਂਟ ਇੱਥੇ ਪੂਰਾ ਖੁੱਲ੍ਹਾ ਡੁੱਲ੍ਹਾ ਹੋਣ ਵਾਲਾ ਗਾ। ਤੇ ਹੋਰ ਕੀ ਕੁਛ ਬਣਿਆ ਹੋਇਆ, ਕੈਟਰਿੰਗ ਕਿਸ ਤਰ੍ਹਾਂ ਦੀ ਹੈ, ਉਹ ਤਾਂ ਸਾਰੀ ਆਪਦੇ ਆਪ ਦੇ ਵਿੱਚ ਹੀ ਹੈ ਜਿਹੜੀ ਰਾਜੇ ਮਹਾਰਾਜਾ ਵਾਲੀ ਫੀਲਿੰਗ ਦਵਾ ਰਹੀ ਹੈਗੀ। ਤੇ ਲੈ ਵੀ ਹੁਣ ਜੇਕਰ ਤੁਸੀਂ ਵੀ ਆਪਣਾ ਵਿਆਹ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਪੈਲਸ ਲੱਗਿਆ ਸੋਹਣਾ, ਤਾਂ ਦਿੱਤੇ ਹੋਏ ਸਕਰੀਨ ਦੇ ਉੱਪਰ ਨੰਬਰ ਅਤੇ ਐਡਰੈਸ ਤੇ ਪਹੁੰਚ ਜਾਓ ਤੇ ਪੈਲਸ ਆ ਜਿਹੜਾ ਤੁਹਾਡੇ ਵਿਆਹ ਨੂੰ ਚਾਰ ਚੰਨ ਲਗਾ ਦੂਗਾ। ਤੁਸੀਂ ਪਹੁੰਚਣਾਗਾ ਬਰਨਾਲਾ ਸੰਗਰੂਰ ਨੈਸ਼ਨਲ ਹਾਈਵੇ, ਕਸਬਾ ਧਨੌਲਾ ਤੋਂ ਨੇੜੇ ਮਾਨਾ ਪਿੰਡੀ ਦੇ ਕੋਲ ਮੈਰੀਲੈਂਡ ਰਿਜ਼ੋਰਟ ਪੈਲਸ ਬਰਨਾਲਾ, ਜਿੱਥੇ ਤੁਹਾਨੂੰ ਆਵੇਗੀ ਰਾਜੇ ਮਹਾਰਾਜਾ ਵਾਲੀ ਫੀਲਿੰਗ ਤੇ ਤੁਹਾਡੇ ਵਿਆਹ ਨੂੰ ਲੱਗਣਗੇ ਚਾਰ ਚੰਨ। ਤੇ ਰਿਸ਼ਤੇਦਾਰ, ਆਏ ਹੋਏ ਮਹਿਮਾਨ ਤੇ ਭੈਣ ਭਾਈ ਨੇ ਜਿਹੜੇ, ਉਹ ਪੁੱਛਣਗੇ ਤੇ ਯਾਦ ਰੱਖਣਗੇ ਕਿ ਕਿਸੇ ਵਿਆਹ ਦੇ ਵਿੱਚ ਗਏ ਸੀ। ਬਾਕੀ ਤੁਹਾਨੂੰ ਸਾਰਾ ਪੈਲਸ ਦਿਖਾ ਦਿੱਤਾ, ਦਿੱਤੇ ਹੋਏ ਨੰਬਰ ਦੇ ਉੱਤੇ ਅੱਜ ਹੀ ਸੰਪਰਕ ਕਰੋ।